ਹਾਂਜੀ ਮਾਤਾ, ਕੱਦੂਆਂ ਦੀ ਤੜਾਈ ਚੱਲਦੀ ਆ?
ਹਾਂ ਬੇਟਾ, ਤੜਾਈ ਚੱਲਦੀ ਆ ਕੱਦੂ ਦੀ।
ਤੇ ਇੱਕ ਗੱਲ ਹੁਣ ਆਪਾਂ ਤੈਨੂੰ ਦੱਸ ਦਈਏ, ਜਿਹੜਾ ਕੱਦੂ ਤੇਰੇ ਹੱਥ 'ਚ ਆ ਨਾ, ਇਹ ਕਦੇ 5, 10 ਰੁਪਏ, 2 ਰੁਪਏ ਕਿਲੋ ਵੀ ਵਿਕਦਾ ਰਿਹਾ। ਪਤਾ ਨਾ ਤੈਨੂੰ? ਤੇ ਉਹਨਾਂ ਦਿਨਾਂ ਵਿੱਚ ਖਰਚੇ ਵੀ ਨਹੀਂ ਮੁੜਦੇ ਹੁੰਦੇ ਸੀ ਸਬਜ਼ੀ ਵਾਲਿਆਂ ਦੇ। ਤੇ ਹੁਣ ਇਹਦਾ ਰੇਟ ਆ ਇੱਕ ਪੀਸ ਦਾ, ਤੈਨੂੰ ਪਤਾ ਕਿੰਨਾ ਕੁ ਹੋ ਸਕਦਾ? ਕੋਈ ਆਈਡੀਆ?
10-15 ਰੁਪਏ ਬੇਟਾ।
ਇਹ ਇੱਕ ਪੀਸ 20 ਰੁਪਏ ਦਾ ਹੁਣ ਅੱਜ ਦੇ ਟਾਈਮ। ਯਾਨੀ ਇਹਦੇ ਵਿੱਚ ਐਂ ਹੈਗਾ, ਜਿਹੜਾ ਸਬਜ਼ੀਆਂ ਦਾ ਕੰਮ ਕਰਦਾ ਨਾ, ਉਹਨੂੰ ਸਬਰ ਰੱਖਣ ਦੀ ਬਹੁਤ ਲੋੜ ਆ, ਹਨਾ? ਜਿਹੜਾ ਸਬਰ ਰੱਖ ਗਿਆ, ਉਹ ਤਾਂ ਹੌਲੀ ਹੌਲੀ ਹੋ ਜਾਂਦਾ ਕਾਮਯਾਬ। ਤੇ ਜਿਹਨੇ ਸਬਰ ਰੱਖਣਾ ਹੀ ਨਹੀਂ ਵੀ ਹਨਾ, ਡੇਲੀ ਦੀ ਡੇਲੀ ਸਾਨੂੰ ਪੈਸੇ ਆਈ ਜਾਣ, ਵੀ ਰੇਟ ਹਨਾ ਵਧੀਆ ਮਿਲੀ ਜਾਵੇ, ਘਾਟਾ ਨਾ ਪਵੇ, ਤੇ ਉਹ ਦੋਸਤੋ ਇਹ ਸਬਜ਼ੀਆਂ ਦਾ ਪੰਗਾ ਨਾ ਲਿਓ, ਕਿਉਂਕਿ ਕਦੇ ਇਹ ਅਸੀਂ 5 ਰੁਪਏ ਵੀ ਵੇਚਦੇ ਰਹੇ ਹਾਂ, ਜਦੋਂ ਵੱਧ ਜਾਂਦਾ ਸੀ ਮੰਡੀ 'ਚ ਵੇਚ ਕੇ ਆਉਂਦੇ ਸੀ, 2 ਰੁਪਏ ਵੀ ਵੇਚ ਕੇ ਆਉਂਦੇ ਸੀ। ਹੁਣ ਜਿਵੇਂ ਦਾ ਇਹਦਾ ਝਾੜ ਆ, ਉਹਦੇ ਹਿਸਾਬ ਨਾਲ ਇਹਦਾ ਰੇਟ ਵਧੀਆ ਹੋ ਗਿਆ, ਹਨਾ ਮਾਤਾ?
ਠੀਕ ਆ, ਵਧੀਆ, ਵਧੀਆ।
ਹਾਂ, ਤੇ ਹੋਰ ਮਾਤਾ ਕੁਝ ਕਹਿਣਾ ਹੋਵੇ?
ਹੋਰ ਬੇਟਾ ਮੇਰਾ ਤਾਂ ਇਹੀ ਕਹਿਣਾ ਵੀ ਕੋਈ ਵੀ ਆਪਾਂ ਕੰਮ ਕਰਦੇ ਆਂ, ਮੱਝਾਂ ਗਾਵਾਂ ਰੱਖਦੇ ਆਂ, ਖੇਤੀ ਦਾ ਕੰਮ ਕਰਦੇ ਆਂ, ਸਬਜ਼ੀ ਦਾ ਕੰਮ ਆ, ਕੋਈ ਵੀ ਬਿਜ਼ਨਸ ਆ, ਘਾਟ ਵਾਧ ਜ਼ਰੂਰ ਆਊਗੀ ਹਰੇਕ ਕੰਮ 'ਚ।
ਕੋਈ ਵੀ ਬਿਜ਼ਨਸ ਆ ਜਾਣੀ, ਹਾਂ।
ਹਾਂ। ਵੀ ਥੋੜ੍ਹਾ ਜਿਹਾ ਧਿਆਨ ਰੱਖ ਕੇ, ਸਬਰ ਰੱਖ ਕੇ ਕੰਮ ਕਰੀ ਚੱਲੋ, ਕਰੀ ਚੱਲੋ, ਆਪੇ ਹੀ ਬਰਕਤ ਪਈ ਜਾਣੀ।
ਹਾਂ, ਜਾਣੀ ਮੇਨ ਜਿਹੜਾ ਮਕਸਦ ਆ ਸਬਰ ਰੱਖਣ ਦਾ, ਵੀ ਜਿਹਨੇ ਤਾਂ ਸਬਰ ਰੱਖ ਲਿਆ ਉਹ ਹੌਲੀ ਹੌਲੀ ਹੋ ਜਾਂਦਾ ਕਾਮਯਾਬ, ਤੇ ਜਿਹਨੇ ਸਬਰ ਰੱਖਣਾ ਹੀ ਨਹੀਂ, ਉਹ ਜਿੰਨਾ ਹਨਾ ਮਰਜ਼ੀ ਕੰਮ ਕਰੀ ਚੱਲੇ, ਉਹਦੀ ਤਮਾ ਫੇਰ ਵੀ ਨਹੀਂ ਭਰਦੀ, ਹਨਾ?
ਜਿਹੜਾ ਮਿਹਨਤ ਵਾਲਾ ਕੰਮ ਆ ਨਾ, ਇਹ ਹੌਲੀ ਹੌਲੀ ਕਾਮਯਾਬੀ ਇੱਕਦਮ ਨਹੀਂ ਵੀ ਆਪਾਂ ਰੜਕੇ ਨਾਲ ਨਹੀਂ ਇਕੱਠੇ ਕਰਨੇ।
ਬਿਲਕੁਲ, ਬਿਲਕੁਲ, ਬਿਲਕੁਲ। ਹਾਂਜੀ ਹਾਂ, ਤੇ ਦੋਸਤੋ ਬਾਕੀ ਸਬਜ਼ੀਆਂ ਦੇ ਕੰਮ 'ਚ ਤਾਂ ਤੁਹਾਨੂੰ ਸਬਰ ਦੀ ਬਹੁਤ ਜ਼ਰੂਰਤ ਆ ਹਨਾ, ਸਬਰ ਬਹੁਤ ਰੱਖਣਾ ਪੈਣਾ ਤੁਹਾਨੂੰ।
ਉਤਰਾਅ ਚੜ੍ਹਾਅ, ਕਦੇ ਮੀਂਹ।
ਹਾਂ, ਇਹ 'ਚ ਘਾਟਾ ਵਾਧਾ, ਪਹਿਲਾਂ ਮੰਨ ਕੇ ਚੱਲਿਓ ਵੀ ਇਹ 'ਚ ਘਾਟਾ ਵੀ ਹੋਊਗਾ ਤੇ ਵਾਧਾ ਵੀ ਹੋਊਗਾ। ਘਾਟਾ ਵੱਧ ਵੀ ਹੋ ਸਕਦਾ ਤੇ ਵਾਧਾ ਵੀ ਵੱਧ ਹੋ ਸਕਦਾ। ਇਹ ਪਰਮਾਤਮਾ ਦੇ ਹੱਥ ਵੱਸ ਆ, ਤੁਹਾਡੀ ਕਿਸਮਤ ਦੇ ਹੱਥ ਵੱਸ ਆ। ਹਾਂ, ਡੋਲਣ ਵਾਲੀ ਇਹਦੇ ਵਿੱਚ ਕੋਈ ਉਹ ਨਹੀਂ ਹੈਗੀ ਵੀ ਪਰਿਵਾਰ ਨੂੰ ਹਨਾ ਸਪੋਰਟ ਕਰਨੀ ਚਾਹੀਦੀ ਆ।
ਪਿੱਛੇ ਇੱਕ ਵੀ ਜਾਣਾ ਕੰਮ ਕਰ ਸਕਦਾ।
ਹਾਂ।
ਇੱਕ ਜਾਣਾ ਇਹ ਕੰਮ
ਵੀ ਪਰਿਵਾਰ ਤੁਹਾਡੀ ਹਨਾ ਸਪੋਰਟ ਕਰੂ, ਫੇਰ ਤੁਸੀਂ ਕਾਮਯਾਬ ਹੋ ਸਕਦੇ ਹੋ। ਤੇ ਬਾਕੀ ਦੋਸਤੋ, ਵੀਡੀਓ ਆਪਣੀ ਮਾਤਾ ਚੰਗੀ ਲੱਗੀ ਤਾਂ
ਲਾਈਕ, ਸ਼ੇਅਰ, ਕਮੈਂਟ ਕਰ ਦਿਓ ਜੀ।
ਹਾਂਜੀ, ਧੰਨਵਾਦ ਜੀ।